ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਅੱਜ ਆਪਾਂ ਗੱਲ ਫੈਟੀ ਲੀਵਰ ਬਾਰੇ ਕਰਾਂਗੇ। ਫੈਟੀ ਲੀਵਰ, ਜਦੋਂ ਆਪਾਂ ਕੋਈ ਵੀ ਸਕੈਨ ਕਰਵਾਉਣੇ, ਅਲਟਰਾਸਾਊਂਡ ਕਰਵਾਉਣੇ, ਉਸ ਦੇ ਵਿੱਚ ਫੈਟੀ ਲਿਵਰ ਗ੍ਰੇਡ ਇੱਕ, ਦੋ ਕਈ ਵਾਰ ਆਪਣੇ ਸਕੈਨ ਦੇ ਵਿੱਚ ਆ ਜਾਂਦਾ ਤੇ ਉੱਥੇ ਆਪਾਂ ਬਿਲਕੁਲ ਵੀ ਜ਼ਿਆਦਾ ਕੋਈ ਸੀਰੀਅਸਨੈਸ ਨਹੀਂ ਦਿਖਾਉਂਦੇ, ਕੋਈ ਬਹੁਤ ਆਪਾਂ ਟੈਨਸ਼ਨ ਨਹੀਂ ਲੈਂਦੇ। ਜਦੋਂ ਕਿਸੇ ਵੀ ਮਰੀਜ਼ ਨੂੰ ਫੈਟੀ ਲਿਵਰ ਗ੍ਰੇਡ ਇੱਕ ਜਾਂ ਦੋ ਹੋਵੇ ਤਾਂ ਉਸੇ ਟਾਈਮ ਉਸ ਨੂੰ ਸਮਝ ਜਾਣਾ ਚਾਹੀਦਾ ਕਿ ਆਉਣ ਵਾਲਾ ਜੋ ਭਵਿੱਖ ਹੈ, ਉਹ ਉਸ ਦੇ ਵਿੱਚ ਆਪਾਂ ਨੂੰ ਕਾਫੀ ਸਾਰੀਆਂ ਪਰੇਸ਼ਾਨੀਆਂ ਸਾਹਮਣੇ ਆ ਸਕਦੀਆਂ। ਇਸ ਕਰਕੇ ਕੋਸ਼ਿਸ਼ ਕਰੋ ਉਸੇ ਟਾਈਮ ਆਪਾਂ ਆਪਣੇ ਲੀਵਰ ਨੂੰ ਦਰੁਸਤ ਕਰਨ ਵਾਸਤੇ ਉਪਾਅ ਕਰੀਏ। ਇਸ ਦੇ ਵਿੱਚ ਆਪਾਂ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ, ਦੁੱਧ ਬਿਲਕੁਲ ਬੰਦ ਕਰ ਦੇਣਾ ਚਾਹੀਦਾ, ਤੇਲ ਘਿਓ ਵਗੈਰਾ ਬੰਦ ਕਰ ਦੇਣਾ ਚਾਹੀਦਾ ਗਾ। ਔਰ ਕਈ ਵਾਰ ਫੈਟੀ ਲੀਵਰ ਹੋਣ ਦਾ ਕੋਈ ਸੈਕੰਡਰੀ ਕਾਰਨ ਹੁੰਦਾ, ਉਸ ਦਾ ਵੀ ਆਪਾਂ ਨੂੰ ਧਿਆਨ ਨਾਲ ਉਸ ਦਾ ਰੋਕਥਾਮ ਕਰ ਦੇਣੀ ਚਾਹੀਦੀ ਆ। ਔਰ ਤਲੀਆਂ ਚੀਜ਼ਾਂ, ਬ੍ਰੈਡ, ਬਿਸਕੁਟ, ਬੇਕਰੀ ਵਾਲੇ ਪ੍ਰੋਡਕਟ, ਜ਼ਿਆਦਾ ਮਿੱਠਾ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਗਾ। ਇਸ ਤੋਂ ਹੋਰ ਜ਼ਿਆਦਾ ਵਧੇਰੇ ਜਾਣਕਾਰੀ ਵਾਸਤੇ, ਇਸ ਬਿਮਾਰੀ ਵਾਸਤੇ ਤੁਸੀਂ ਮੇਰੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਰ ਤੁਹਾਨੂੰ ਫੈਟੀ ਲੀਵਰ ਦੀ ਸਮੱਸਿਆ ਹੈ ਤਾਂ ਤੁਸੀਂ ਦਿੱਤੇ ਹੋਏ ਪਤੇ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ।